ਦੋਸਤੋ, ਅੱਜ ਤੁਹਾਡੀ ਫਰਮਾਇਸ਼ ਤੇ ਸਤਿੰਦਰ ਸਰਤਾਜ ਹੋਣਾ ਦਾ ਗੀਤ Tere Bina Na Guzara ਹੈ। ਵੈਸੇ ਤਾਂ ਉਹਨਾਂ ਦੇ ਸਾਰੇ ਗਾਣੇ ਬੜੇ ਮਕਬੂਲ ਹੋਏ ਨੇ, ਪਰ ਅੱਜ ਕੱਲ੍ਹ ਜੋ ਸ਼ੇਰ ਬੜਾ ਸਾਰੇ ਅ, ਗਾ ਰਹੇ ਹੋ ਤੇ ਮੈਨੂੰ ਬੜੀਆਂ ਸਾਰੀਆਂ ਰਿਕੁਐਸਟ ਵੀ ਆਈਆਂ ਸੀਗੀਆਂ ਕਿ ਉਸ ਸ਼ੇਰ ਦੀ ਜਿਹੜੀ ਹੈ ਉਹ ਨੋਟੇਸ਼ਨ ਤੁਹਾਨੂੰ ਮੈਂ ਕੱਢ ਕੇ Harmonium ਦੇ ਉੱਤੇ ਕਿਸ ਤਰ੍ਹਾਂ ਇਹ ਗਾਇਆ ਜਾਂਦਾ ਜਾਂ ਵਜਾਇਆ ਜਾ ਸਕਦਾ, ਉਹ ਤੁਹਾਡੇ ਨਾਲ ਸਾਂਝਾ ਕਰਨ ਲੱਗਿਆ। ਅੱਜ ਪਹਿਲਾਂ ਥੋੜਾ ਜਿਹਾ ਗਾਣੇ ਦਾ ਪਾਰਟ ਸੁਣਦੇ ਹਾਂ।
ਪਹਿਲਾਂ ਤੇਰੇ ਨੈਣ ਮੈਂ ਦੇਖੇ, ਫੇਰ ਦੇਖਿਆ ਤੈਨੂੰ ਨੀ। ਛੇਤੀ ਆ ਕੇ ਮਿਲ ਜਾ ਬੀਬਾ, ਮਿਲ ਜਾ ਆ ਕੇ ਮੈਨੂੰ ਨੀ।
ਦੋਸਤੋ, ਇਹ ਗਾਣਾ ਮੁੰਡੇ ਕੁੜੀਆਂ ਦੋਵੇਂ ਗਾ ਸਕਣ, ਇਸ ਕਰਕੇ ਆਪਾਂ ਇਸ ਸਕੇਲ ਤੋਂ, ਯਾਨੀ ਕਿ ਪੰਜਵੇਂ ਕਾਲੇ ਤੋਂ, ਇਹਨੂੰ ਆਪਾਂ ਆਪਣਾ ਸਾ ਮੰਨ ਕੇ ਇੱਥੋਂ ਇਹ ਗਾਣਾ ਆਪਾਂ ਗਾ ਸਕਦੇ ਹਾਂ। ਤੁਸੀਂ ਕਿਸੇ ਵੀ ਸੁਰ ਨੂੰ ਆਪਣਾ ਸਾ ਮੰਨ ਕੇ ਉੱਥੋਂ ਗਾ ਸਕਦੇ ਹੋ। ਜੇ ਤੁਹਾਨੂੰ ਇਹ ਵੀ ਉੱਚਾ ਲੱਗਦਾ, ਤੁਸੀਂ ਇਦੋਂ ਵੀ ਨੀਵਾਂ ਕਰਕੇ ਗਾ ਸਕਦੇ ਹੋ। ਰੇ ਸਾ ਸਾ ਨੀ ਰੇ ਸਾ ਸਾ ਨੀ ਨੀ ਸਾ ਨੀ ਧਾ ਨੀ ਨੀ ਸਾ, ਐਜ਼ it is ਇਹੀ ਦੁਬਾਰਾ ਫਿਰ ਰਿਪੀਟ ਹੋਣੀ ਹੈ। ਰੇ ਸਾ ਸਾ ਨੀ ਰੇ ਸਾ ਸਾ ਨੀ ਨੀ ਸਾ ਨੀ ਧਾ ਨੀ ਨੀ ਸਾ, ਇਹਨਾਂ ਦੋਵਾਂ ਲਾਈਨਾਂ ਤੇ ਆਊਗਾ। ਪਹਿਲਾਂ ਤੇਰੇ ਨੈਣ ਮੈਂ ਵੇਖੇ, ਫੇਰ ਵੇਖਿਆ ਤੈਨੂੰ ਨੀ, ਛੇਤੀ ਆ ਕੇ ਮਿਲ ਜਾ ਬੀਬਾ, ਮਿਲ ਜਾ ਆ ਕੇ ਮੈਨੂੰ ਨੀ, ਕਿ ਵੱਸੋਂ ਬਾਹਰ ਦਿਲ ਹੋ ਗਿਆ, ਪਾ ਸਾ ਸਾ ਰੇ ਗਾ ਰੇ ਪਾ ਗਾ ਰੇ ਸਾ ਸਾ ਨੀ ਦਾ ਪਾ। ਸੋ ਇਹ ਥੋੜਾ ਜਿਹਾ ਜਿਹੜੇ ਆਹ ਵਾਲੇ ਸੁਰ ਹੈਗੇ ਤੇਜ਼ ਲੱਗਣਗੇ। ਕਿ ਵੱਸੋਂ ਬਾਹਰ ਦਿਲ ਹੋ ਗਿਆ, ਕੋਈ ਚੱਲਦਾ ਨਾ ਚਾਰਾ ਏ, ਸਾ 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 ਨੀ ਦਾ ਪਾ ਸਾ ਨੀ ਦਾ ਪਾ, ਮਾ ਗਾ ਗਾ ਮਾ ਮਾ ਧਾ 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 ਪਾ ਪਾ, ਕੋਈ ਚੱਲਦਾ ਨਾ ਚਾਰਾ ਏ, Tere Bina Na Guzara ਏ।